ਯਾਤਰਾ। ਸਤਸੰਗ ਤੀਰਥ, ਸੱਚਾ ਤੀਰਥ ਸਤਸੰਗ ਦੱਸਿਆ। ਤੀਰਥਾਂ ਦੀ ਬਾਬਤ ਜੇ ਵਿਚਾਰ ਕੀਤੀ ਜਾਏ, ਗੁਰਬਾਣੀ ਚ ਆਉਂਦਾ ਹੈ, ਤੀਰਥ ਕੀਏ ਏਕ ਫਲ, ਸੰਤ ਮਿਲੇ ਫਲ ਚਾਰ, ਗੁਰੂ ਮਿਲੇ ਫਲ ਅਨੇਕ ਹੈ, ਕਹਿਤ ਕਬੀਰ ਵਿਚਾਰ। ਜੇ ਤੀਰਥ ਕੀਤਿਆਂ ਇੱਕ ਗੁਣਾ ਫਲ ਹੈ, ਤਾਂ ਸੰਤ ਸ਼ਾਂਤ ਚਿੱਤ ਸ਼ਾਂਤ ਆਤਮਾ ਮਹਾਤਮਾ ਮਿਲ ਜਾਏ, ਚੌਗੁਣਾ ਫਲ ਹੋ ਜਾਂਦਾ। ਗੁਰੂ ਸ਼ਰਨ ਪ੍ਰਾਪਤ ਹੋ ਕੇ ਭਜਨ ਬੰਦਗੀ ਕਰਨ ਲੱਗ ਪਿਆ, ਇਸ ਮਾਰਗ ਚੱਲ ਪਿਆ, ਫਿਰ ਫਲਾਂ ਦਾ ਘਾਟਾ ਨਹੀਂ ਰਹਿੰਦਾ। ਤਾਂ ਤੇ ਤੀਰਥਾਂ ਦਾ ਇੱਕ ਗੁਣਾ ਫਲ ਵੀ ਤਦ ਹੈ ਜੇ ਤੀਰਥ ਜਿਵੇਂ ਕਰਨੇ ਚਾਹੀਦੇ ਨੇ ਉਸ ਤਰੀਕੇ ਸਿਰ ਕੀਤੇ ਜਾਣ। ਤੀਰਥ ਇਉਂ ਨਹੀਂ ਹੋਣੇ ਚਾਹੀਦੇ, ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਉ ਲੱਸੀ ਨਹਾਤਿਆਂ ਦੋ ਭਉ ਚੜੀਏ ਹੋਰ, ਬਾਹਰ ਧੋਤੀ ਤੂੰਬੜੀ ਅੰਦਰ ਵਿਸ਼ਨ ਕੋਰ, ਸਾਧ ਭਲੇ ਨਾਤਿਆਂ ਚੋਰ ਸੋ ਚੋਰਾਂ ਚੋਰ। ਤੀਰਥਾਂ ਤੇ ਜਾ ਕੇ ਜੁੱਤੇ ਚੁਰਾ ਲੈਣੇ, ਜੇਬਾਂ ਕੱਟਣੀਆਂ, ਹੋਰ ਕਈ ਕੁਛ ਕਰਨੇ, ਉਹ ਤੀਰਥਾਂ ਤੇ ਜੇ ਗੁਣਾ ਇਸ਼ਨਾਨ ਕੀਤੇ ਤਾਂ ਕੁਛ ਪੁੰਨ ਵੀ ਹੈ, ਤਾਂ ਕਈ ਗੁਣਾ ਪਾਪ ਸਿਰ ਚਾੜ੍ਹ ਕੇ ਆਉਂਦਾ ਹੈ, ਬਲਕਿ ਬੱਜਰ ਪਾਪ ਬਣ ਜਾਂਦਾ ਹੈ। ਸੋ ਇਉਂ ਇਸ ਕਰਕੇ ਇਉਂ ਤੀਰਥ ਨੁਕਸਾਨ ਦੇਣ। ਤੀਰਥ ਸ਼ਰਧਾ ਨਾਲ ਕਰੇ, ਜੇ ਤੀਰਥ ਕਰਨਾ ਹੈ ਉੱਥੇ ਜਾ ਕੇ ਕੁਛ ਪੁੰਨ ਦਾਨ ਵੀ ਕਰੇ, ਕੁਝ ਸੇਵਾ ਵੀ ਕਰੇ। ਸਤਸੰਗ ਅਕਸਰ ਤੀਰਥਾਂ ਤੇ ਹੁੰਦਾ ਹੈ, ਕਿਉਂਕਿ ਬਹੁਤ ਸਾਰੇ ਮਹਾਂਪੁਰਖ ਇਕੱਠੇ ਹੁੰਦੇ ਨੇ, ਉੱਥੇ ਮਨ ਚਿੱਤ ਲਗਾ ਕੇ ਸੁਣੇ, ਕੁਛ ਨਾ ਕੁਛ ਨਿਸ਼ਿੱਧ ਕਰਮ ਵੀ ਛੋੜ ਕੇ ਆਵੇ, ਤਦ ਜਾ ਕੇ ਤੀਰਥ ਕੀਏ ਕਾ ਏਕ ਫਲ ਹੈ, ਵਰਨਾ ਨਹੀਂ।